ਕਿਸਾਨ ਅੰਦੋਲਨ ਦੇ ਚੱਲਦੇ ਹੋਏ ਐਸ ਕੇ ਐਮ ਵੱਲੋਂ ਲਿਆ ਗਿਆ ਵੱਡਾ ਫੈਸਲਾ 9 ਫਰਵਰੀ ਨੂੰ ਸਾਰੇ ਹੀ ਲੋਕ ਸਭਾ ਰਾਜ ਸਭਾ ਮੈਂਬਰਾਂ ਅਤੇ ਵਿਧਾਇਕਾਂ ਨੂੰ ਦੇਣਗੇ ਮੰਗ ਪੱਤਰ ਵੇਖੋ ਪੂਰੀ ਰਿਪੋਰਟ ਕੀਤੀ ਪ੍ਰੈਸ ਕਾਨਫਰੰਸ ਅੱਜ ਐਸ ਕੇ ਐਮ ਪੰਜਾਬ ਦੀ ਇੱਕ ਗੈਰ ਰਸਮੀ ਮੀਟਿੰਗ ਮੋਹਾਲੀ ਦੇ ਵਿੱਚ ਹੋਈ ਜਿਹਦੇ ਵਿੱਚ ਜਿਹੜੀ ਅਸੀਂ ਪਿਛਲੇ ਦਿਨੀ ਮੀਟਿੰਗ 24 25 ਤਰੀਕ ਨੂੰ ਦਿੱਲੀ ਚ ਸਾਡੀ SKM ਇੰਡੀਆ ਦੀ ਮੀਟਿੰਗ ਹੋਈ ਸੀ ਉਹਦੇ ਚ ਜਿਹੜੇ ਫੈਸਲੇ ਲਏ ਗਏ ਸੀ ਇੱਕ ਤਾਂ ਉਹ ਲੀਡਰ ਸਹਿਬਾਨਾਂ ਨੂੰ ਉਹ ਦੱਸਣੇ ਸੀ ਉਹਦੇ ਸੰਬੰਧ ਚ ਅਸੀਂ ਇੱਥੇ ਇਕੱਠੇ ਹੋਣਾ ਸੀ ਇੱਕ ਫੰਕਸ਼ਨ ਚ ਉਹਦੇ ਲਈ ਇੱਕ ਗੈਰ ਰਸਮੀ ਮੀਟਿੰਗ ਸੱਦੀ ਗਈ ਸੀ ਉਹਦੇ ਚ ਜਿਹੜੇ ਅੱਜ ਫੈਸਲੇ ਦੱਸੇ ਗਏ ਨੇ 9 ਤਰੀਕ ਨੂੰ 9 ਫਰਵਰੀ ਨੂੰ ਸਾਰੇ ਜਿਹੜੇ ਰਾਜ ਸਭਾ ਮੈਂਬਰ ਆ ਸਾਰੇ ਦੇਸ਼ ਦੇ MP ਆ ਲੋਕ ਸਭਾ ਮੈਂਬਰ ਨੇ ਉਹਨਾਂ ਨੂੰ ਇੱਕ ਮੰਗ ਪੱਤਰ ਜਿਹੜਾ ਖੇਤੀਬਾੜੀ ਨੀਤੀ ਖਰੜਾ ਇਹਨੂੰ ਬੰਦ ਕਰੋ ਉਹਦੇ ਮੰਗ ਪੱਤਰ ਜਿਹੜੇ 9 ਤਰੀਕ ਨੂੰ ਫਰਵਰੀ ਨੂੰ ਉਹ ਸਾਰੇ ਦੇਸ਼ ਦੇ ਵਿੱਚ ਸੌਂਪੇ ਜਾਣਗੇ ਇਹ ਦੱਸਿਆ ਗਿਆ ਦੂਸਰਾ ਜਿਹੜਾ ਪੰਜਾਬ ਸਰਕਾਰ ਸਾਡੇ ਨਾਲ ਵਾਅਦਾ ਵੀ ਕੀਤਾ ਹੈ ਇਹਨਾਂ ਨੇ ਬਿਆਨ ਵੀ ਦਿੱਤੇ ਨੇ ਵੀ ਖੇਤੀਬਾੜੀ ਦਾ ਜਿਹੜਾ ਖਰੜਾ ਉਹ ਅਸੀਂ ਰੱਦ ਕਰਾਂਗੇ ਇਹ ਕੱਲੇ ਬਿਆਨਾਂ ਤੱਕ ਸਹਿਮਤ ਆ ਉਹ ਅਸੀਂ ਅੱਜ ਉਹ ਵੀ ਕਿਹਾ ਵੀ ਅਸੀਂ ਇਹਨੂੰ ਤੁਸੀਂ ਵਿਧਾਨ ਸਭਾ 'ਚ ਰੱਦ ਕਰੋ ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਅੰਦੋਲਨ 'ਤੇ ਜਾਵਾਂਗੇ ਉਹਦੇ ਲਈ ਅਸੀਂ ਇੱਕ ਮੀਟਿੰਗ 15 ਤਰੀਕ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ 11:30 ਵਜੇ ਸੱਦ ਲਈ ਹੈਗਾ ਉਹਦੇ ਵਿੱਚ ਸਾਰੇ ਐਸ ਕੇ ਐਮ ਦੇ ਜਿਹੜੇ ਲੀਡਰ ਸਾਹਿਬਾਨ ਨੇ ਹਾਜ਼ਰ ਹੋਣਗੇ ਅਗਲੇ ਅੰਦੋਲਨ ਦੀ ਉਹਦੇ 'ਚ ਵੱਡੇ ਅੰਦੋਲਨ ਦੀ ਜਿਹੜੀ ਰਣਨੀਤੀ ਆ ਉਹ ਘੜੀ ਜਾਊ ਇੰਨੀ ਕੀ ਹੀ ਜਾਣਕਾਰੀ ਲਈ ਅਸੀਂ ਅੱਜ ਮੀਟਿੰਗ ਕੀਤੀ ਆ ਅੱਗੇ ਰਮਿੰਦਰ ਜੀ ਦੱਸਣਗੇ ਦੋ ਗੱਲਾਂ ਨੇ ਕਿ 9 ਤਰੀਕ ਨੂੰ ਤਾਂ ਲੋਕ ਸਭਾ ਤੇ ਰਾਜ ਸਭਾ ਦੇ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਨੂੰ ਇਹ ਮੈਮੋਰੰਡਮ ਦੇਣੇ ਨੇ ਸਾਰੇ ਦੇਸ਼ 'ਚ ਹੀ ਦੇਣੇ ਨੇ ਔਰ ਇਹ ਜਿਹੜਾ ਨੈਸ਼ਨਲ ਪਾਲਿਸੀ ਫਰੇਮਵਰਕ ਦਾ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਆਇਆ ਇਸ ਨੂੰ ਸਰਕਾਰ government ਵਿਦਟ੍ਰੋ ਕਰੇ ਇਸ ਮਾਮਲੇ 'ਚ ਸਾਰੇ ਐਮਪੀ ਨੂੰ ਇਹ ਕਹਿਣਾ ਹੈਗਾ ਕਿ ਉਹ ਸਾਰੇ ਦੇਸ਼ 'ਚੋਂ ਇਹ ਮੰਗ ਪੱਤਰ ਰਿਸਿਵ ਕਰਕੇ ਪਾਰਲੀਮੈਂਟ 'ਚ ਸਾਡੀ ਆਵਾਜ਼ ਚੱਕਣ। ਨਾਲੋਂ ਨਾਲ ਐਮਐਸਪੀ ਤੇ ਕਰਜ਼ਾ ਮੁਕਤੀ ਦਾ ਸਵਾਲ ਆ। ਕੱਲ ਵੀ ਯੂਨੀਅਨ ਬਜਟ ਆਇਆ ਇਸ ਦੇ ਉੱਪਰ ਸਰਕਾਰ ਨੇ ਕੁਝ ਨਹੀਂ ਕੀਤਾ। ਪਿਛਲੇ 2 ਸਾਲਾਂ 'ਚ ਕਾਰਪੋਰੇਟ ਦਾ ਲਗਭਗ 4.5 ਲੱਖ ਰੋੜ ਰੁਪਈਆ ਜਿਹੜਾ ਲੋਨ ਹੈ ਉਹ ਰਾਈਟ ਆਫ ਕੀਤਾ ਹੈ, ਖਤਮ ਕੀਤਾ ਹੈ। ਪਰ ਯੂਨੀਅਨ ਬਜਟ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮੁਕਤੀ ਦੇ ਮਾਮਲੇ ਤੇ ਕੋਈ ਵੀ ਗੱਲ ਨਹੀਂ। ਇਸੇ ਤਰ੍ਹਾਂ ਐਮਐਸਪੀ ਤੇ ਕੁਝ ਨਹੀਂ। ਇਹ ਸਾਫ਼ ਹੈ ਕਿ ਕੇਂਦਰ ਸਰਕਾਰ ਨੇ ਕਾਰਪੋਰੇਟ ਦਾ ਟੈਕਸ ਘਟਾਇਆ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੁਸ਼ਾਰਿਆ ਔਰ ਇਸ ਗੱਲ ਲਈ 9 ਤਰੀਕ ਨੂੰ ਇੱਕ ਤਾਹੇ ਮੈਮੋਰੰਡਮ ਦਿੱਤੇ ਜਾ ਰਹੇ ਨੇ ਔਰ ਜਿਹੜੀ 15 ਤਰੀਕ ਦੀ ਮੀਟਿੰਗ ਹੈ ਉਸ 'ਤੇ ਅਸੀਂ ਬਿਉਤਬੰਦੀ ਬਣਾਉਣੀ ਹੈ ਕਿਉਂਕਿ ਸਾਰੇ ਦੇਸ਼ 'ਚ 5 ਮਾਰਚ ਤੋਂ 5 ਮਾਰਚ ਤੋਂ ਅੱਗੇ ਔਨਵਰਡ ਵਿਧਾਨ ਸਭਾ માં ਜੇ ਨੈਸ਼ਨਲ ਪਾਲਿਸੀ ਫਰੇਮਵਰਕ ਨੂੰ ਰੱਦ ਕਰਾਉਣ ਲਈ ਮਤੇ ਪਵਾਉਣ ਲਈ ਜਿਹੜੇ ਉਹ ਮੋਰਚੇ ਲੱਗਨੇ ਨੇ ਔਰ 15 ਤਰੀਕ ਨੂੰ ਉਸੇ ਦੀ ਵਿਉਂਤਬੰਦੀ ਤੁਹਾਡੇ ਨਾਲ ਸਾਂਝੀ ਕਰਾਂਗੇ ਨਾਲੋਂ ਨਾਲ ਕਰਜ਼ਾ ਮੁਕਤੀ ਦਾ ਸਵਾਲ ਹੈ ਜ਼ਮੀਨ ਅਧੀ ਗ੍ਰਹਿਣ ਦਾ ਸਵਾਲ ਹੈ ਆਵਾਦਕਾਰਾਂ ਦੇ ਮਸਲੇ ਨੇ ਸਾਡਾ ਹਰ ਖੇਤ ਤੱਕ ਨਹਿਰੀ ਪਾਣੀ ਦਾ ਸਵਾਲ ਹੈ ਨਹਿਰਾ ਕੰਕਰੀਟ ਦੀਆਂ ਕਰਨ ਲੱਗੇ ਹੋਏ ਨੇ ਕਿਸੇ ਥਾਂ ਤੇ ਤਲ ਪੱਕੇ ਕਰਨ ਲੱਗੇ ਹੋਏ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਦਾ ਓਵਰਾਲ ਮੈਰੀਟਾਂ ਚਾ ਜਿਹੜਾ ਓਵਰਾਲ ਹੂਨ ਵਾਲਾ ਆ ਵੱਡਾ ਉਹਦੇ ਲਈ ਪੈਸਾ ਚਾਹੀਦਾ ਆਸ ਕਰਾਂਗੇ ਕਿ ਭਗਵਾਨ ਸਰਕਾਰ ਇਹਨਾਂ ਮੰਗਾਂ ਦੇ ਉੱਪਰ ਦੇ ਸਾਡੇ ਹੋਰ ਵੀ ਕੁਝ ਮਸਲੇ ਨੇ ਉਹਨੂੰ ਵਨ ਟਾਈਮ ਸੈਟਲਮੈਂਟ ਸਾਡੇ ਨਾਲ ਮੰਗੀ ਮੰਗ ਮੰਨੀ ਸੀ ਕਰਜ਼ਾ ਮੁਕਤੀ ਦੇ ਉੱਪਰ ਕਿ ਨਿਵਾੜਨਾ ਰੱਖ ਕੇ ਇਸ ਸਕੀਮ ਲਿਆ ਮੰਗੇ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੇ ਨਾਲ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਉਹਦੇ ਉੱਪਰ ਵੀ 15 ਤਰੀਕ ਨੂੰ ਵਿਚਾਰ ਕਰਕੇ ਅਗਲੀ ਗੱਲ ਕਹਾਂਗੇ ਅੱਜ ਗੈਰ ਰਸਮੀ ਤੌਰ ਤੇ ਮਿਲੇ ਆ ਡੇਟਾ ਤੈਅ ਕਰਨ ਦੀ ਮਿਲੇ ਸੀ ਵੀ ਕਿਦਾਂ ਇਹ ਸਾਰੇ ਪ੍ਰੋਗਰਾਮ ਨੂੰ ਇੰਪਲੀਮੈਂਟ ਕੀਤਾ ਜਾਵੇ ਉਹਦੀ ਤਿਆਰੀ ਸ਼ੁਰੂ ਕਰ ਦਿੱਤੀ ਆ 15 ਤੋਂ ਅੱਗੇ ਕਹਾਣੀ ਚੱਲੇਗੀ ਬਾਕੀ ਗੱਲਾਂ ਸਾਡੇ ਦੇਖੋ ਜਿੱਦਾਂ ਮੇਰੇ ਸਾਥੀਆਂ ਨੇ ਦੱਸਿਆ ਵਿਧਾਨ ਸਭਾ ਦੇ ਵਿੱਚ ਜਿਹੜਾ ਆ ਉਹ ਕਰੜਾ ਰੱਦ ਕਰਾਉਣ ਦੇ ਲਈ ਮਤੇ ਪਵਾਉਣ ਦੇ ਲਈ 5 ਮਾਰਚ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਰਾਜਧਾਨੀਆਂ ਤੇ ਜਿਹੜਾ SKM ਵੱਲੋਂ ਆ ਉੱਥੇ ਅੰਦੋਲਨ ਵਿੱਢਿਆ ਜਾਣਾ ਆ ਉਹਦੇ ਵਿੱਚ SKM SKM ਦੇ ਨਾਲ ਸੰਬੰਧਿਤ ਜਥੇਬੰਦੀਆਂ ਕੋਈ ਆਪਣੇ ਆਪਣੀ ਸਟੇਟ ਦੇ ਵਿੱਚ ਕੋਈ ਇੱਕ ਦਿਨ ਦਾ ਵੀ ਕਰ ਸਕਦੀ ਆ ਕੋਈ ਦੋ ਦਿਨ ਦਾ ਵੀ ਕਰ ਸਕਦੀ ਆ ਕੋਈ ਹਫਤੇ ਦਾ ਵੀ ਕਰ ਸਕਦੀ ਆ ਕੋਈ 10 ਦਿਨਾਂ ਦਾ ਜਾਂ ਕੋਈ ਉਸ ਤੋਂ ਵੱਧ ਵੀ ਕਰ ਸਕਦੀ ਆ ਉਹ ਜਿਹੜਾ ਆ ਪੰਜਾਬ ਦੇ ਸੰਬੰਧਿਤ ਜਥੇਬੰਦੀਆਂ ਜਿੱਦਾਂ ਰਵਿੰਦਰ ਜੀ ਨੇ ਦੱਸਿਆ 15 ਫਰਵਰੀ ਨੂੰ ਉਹ ਸਾਰੀ ਵਿਰੋਧ ਬੰਦੀ ਬਣਾਉਣ ਦੇ ਲਈ ਉਹ ਕਿੱਦਾਂ ਕਿੱਦਾਂ ਪ੍ਰੋਗਰਾਮ ਲੀਚੜਾ ਆ ਉਦੋਂ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੋਊਗੀ ਜਨ ਵੀਜੀ ਤੇ ਜਿਹੜੀ ਸਟਾਟਸ ਆ ਦੇਸ਼ ਦੀਆਂ ਸਾਰੀਆਂ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਪ੍ਰੋਟੈਸਟ ਹੋਊਗਾ ਨਾਲ ਦੇ ਨਾਲ ਇੱਕ ਜਿਹੜਾ ਕਰੰਟ ਮੁੱਦਾ ਪਿਛਲਾ ਸਾਡਾ ਸੀਜ਼ਨ ਛੋਣੇ ਦਾ ਲੰਘ ਕੇ ਗਿਆ ਆ ਦੇਖੋ ਮਾਹੌਲ ਪੰਜਾਬ ਸਰਕਾਰ ਨੇ ਕਿਦਾਂ ਦਾ ਕ੍ਰੀਏਟ ਕਰ ਦਿੱਤਾ ਪੰਜਾਬ ਦੇ ਵਿੱਚ ਹੀ ਦੋਨੇ ਹੱਥੀ ਲੁੱਟ ਕੀਤੀ ਆ ਛੰਦਰ ਮਾਲਕਾਂ ਨੇ ਆੜਤੀਆਂ ਨੇ ਤੇ ਪੰਜਾਬ ਸਰਕਾਰ ਦੀ ਛਤਰ ਛਾਇਆ ਹੇਠੇ ਸਾਰਾ ਕੁਝ ਹੋਇਆ। ਇੱਕ ਪਾਸੇ ਤੇ ਅਸੀਂ ਮੰਡੀਆਂ ਬਚਾਉਣ ਦੀ ਗੱਲ ਕਰਦੇ ਆਂ। ਇੱਕ ਪਾਸੇ तकरीबन 17 ਸੈਲੋਸ ਨੂੰ ਪਹਿਲਾਂ ਮਨਜ਼ੂਰੀ ਦੇ ਦਿੱਤੀ ਆ। ਮਨ ਲੱਗਦਾ ਭਈ 23-24 ਸੈਲੋਸ ਹੁਣ ਫਿਰ ਦੁਬਾਰਾ ਲੌਂਗ ਦੀ ਤਿਆਰੀ ਦੇ ਵਿੱਚ ਐ। ਤਾਂ ਜਦੋਂ ਸੈਲੋਸ ਨੂੰ ਜਾੜ ਦੇ ਵਿੱਚ ਕਨਵਰਟ ਕਰ ਦਿੱਤਾ, ਤਬਦੀਲ ਕਰ ਦਿੱਤਾ। ਪ੍ਰਾਈਵੇਟ ਮੰਡੀ ਘੋਸ਼ਿਤ ਕਰ ਦਿੱਤਾ। ਤੇ ਸਮਝ ਲਓ ਭਈ ਸਿੱਧੇ ਦਾ ਸਿੱਧੇ ਰੂਪ ਦੇ ਵਿੱਚ ਉਹ ਬਿੱਲਾਂ ਦੀ ਵਾਪਸ ਯਕੀਨੀ ਆ। ਖੇਤੀ ਮਾਰਕੀਟਿੰਗ ਖਰੜੇ ਦੇ ਵਿੱਚ ਸਾਰਾ ਕੁਝ ਤੇ ਲਿਖਿਆ ਹੋਇਆ ਆ। ਸੋ ਅਸੀਂ ਕਹਿਨੇ ਆ ਕਿ ਇਹਨੂੰ ਪੂਰੇ ਰੂਪ ਦੇ ਵਿੱਚ ਜਿਹੜਾ ਵਿਧਾਨ ਸਭਾ ਦੇ ਵਿੱਚ ਪੂਰੇ ਦੇਸ਼ ਦੇ ਜਿੰਨੇ ਵੀ ਹੈ ਉਹ ਰੱਦ ਕਰ ਦੇਣ ਔਰ ਨਾਲ ਦੀ ਨਾਲ ਅਸੀਂ ਜਿਹੜਾ ਝੋਨੇ ਤੇ ਲੁੱਟ ਹੋਈ ਆ ਅਸੀਂ ਪੰਜਾਬ ਸਰਕਾਰ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ ਜਿਸ ਤਰ੍ਹਾਂ ਮੁੱਖ ਮੰਤਰੀ ਸਤਿ ਸ੍ਰੀ ਅਕਾਲ ਭਗਵਨ ਸਿੰਘ ਮਾਨ ਨੇ ਕਿਹਾ ਸੀ ਕਿ ਮੈਂ ਕਿਸਾਨ ਦੀ ਬਿਲਕੁਲ ਲੁੱਟ ਨਹੀਂ ਹੋਣ ਦਵਾਵਾਂਗਾ ਸੋ ਅਸੀਂ ਤੇ ਉਹਨਾਂ ਦੀਆਂ ਗੱਲਾਂ ਤੇ ਫੁੱਲ ਚੜਾਏ ਤੇ ਲੁੱਟ ਫਿਰ ਵੀ ਹੋਈ ਆ ਹੁਣ ਜਿਹੜੇ ਹਲਕਿਆਂ ਦੇ ਵਿੱਚ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਐਸ.ਡੀ.ਐਮਾਂ ਦੇ ਸਹਿਬਾਨਾਂ ਦੇ ਕੋਲ ਡੀ.ਸੀ. ਸਹਿਬਾਨਾਂ ਕੋਈ ਦਰਖਾਸਤਾਂ ਗਈਆਂ ਉਹਦੇ ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਇਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਆ ਤੇ ਇਹ ਵੀ ਇੱਕ ਅਜੰਡਾ ਜਿਹੜਾ ਆ ਅਸੀਂ ਉਹ 5 ਮਾਰਚ ਵਾਲੇ ਦੇ ਵਿੱਚ ਰੱਖਾਂਗੇ। ਪੰਜਾਬ ਦੇ ਨਾਲ ਕਾਫੀ ਰਿਲੇਟਡ ਮੁੱਦੇ ਜਿਹੜੇ ਹੈਗੇ ਆ ਉਹ ਮੰਗਾ ਮਨਵਾਉਣੀਆਂ ਵੀ ਜ਼ਰੂਰੀ ਆ ਤੇ ਉਹਦੇ ਬਾਰੇ ਅਗਲੀ ਮੀਟਿੰਗ ਦੇ ਵਿੱਚ ਵਿਚਾਰ ਕਰਕੇ ਅਸੀਂ ਦੱਸਾਂਗੇ। ਸੋ ਸੋ ਸਾਥੀਓ 15 ਤਰੀਕ ਨੂੰ ਜਿਵੇਂ ਸਾਥੀਆਂ ਨੇ ਦੱਸਿਆ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਉਸ ਮੀਟਿੰਗ ਦੇ ਵਿੱਚ ਇੱਕ ਵੱਡੇ ਜੰਗ ਦਾ ਜਿਹੜਾ ਐਲਾਨ ਹੈ ਉੱਥੋਂ ਹੋ ਜਾਊਗਾ ਤੇ ਉਹ ਤੁਸੀਂ ਉਸਨੇ ਕਵਰ ਕਰ ਸਕਦੇ। ਕਿ ਕੱਲ ਹੋ ਰਾ ਜੀ ਅਸੀਂ ਪਿਛਲੇ ਦਿਨੀ ਵੀ ਜਿਹੜਾ ਚੰਡੀਗੜ੍ਹ ਚ ਇੱਥੇ ਹੀ ਮੋਰਚਾ ਲੱਗਿਆ ਸੀ 3 ਦਿਨ ਦਾ ਸਾਡਾ ਮੋਰਚਾ ਸੀ। ਭਗਵੰਤ ਮਾਨ ਸਰਕਾਰ ਨੇ ਸਾਨੂੰ ਮੰਗਾ ਜਿਹੜੀਆਂ ਸੀ ਸਾਡੀਆਂ ਲਿਖਤੀ ਸਮਝੌਤਾ ਹੋਇਆ ਸੀ। ਉਹਦੇ 'ਚ ਇੱਕ ਵੀ ਮੰਗ ਜਿਹੜੀ ਪੂਰੀ ਨਹੀਂ ਕੀਤੀ ਉਹ ਵੀ ਅਸੀਂ ਉਹਨਾਂ ਨੂੰ ਪੁੱਛਾਂਗੇ। ਉਹਦੇ 'ਚ ਵਨ ਟਾਈਮ ਸੈਟਲਮੈਂਟ ਦੀ ਯਵਾਰਾ ਡੰਗਰਾਂ ਦੀ ਗੱਲ ਸੀਗੀ, ਕਰਜ਼ਿਆਂ ਦੀ ਗੱਲ ਸੀਗੀ। ਇਹ ਜਿਹੇ ਮੰਗਾ ਸੀ ਜਿਹੜੇ ਨਹਿਰਾਂ ਦੇ ਉੱਪਰ ਟਿਊਬਲ ਲੱਗੇ ਹੋਏ ਉਹਨਾਂ ਦੇ ਬਿੱਲ ਮਾਫ ਦੀਆਂ ਗੱਲਾਂ ਸੀਗੀਆਂ ਪਰ ਉਹ ਕੋਈ ਮੰਗ ਉਹਨਾਂ ਨੇ ਉਹ ਪੂਰੀ ਨਹੀਂ ਕੀਤੀ ਇਹ ਮੰਗਾ ਵੀ ਅਸੀਂ ਉਹਨਾਂ ਨਾਲ ਵਿਚਾਰਾਂ ਕਿ ਜਿਹੜਾ ਤੁਹਾਡਾ ਦੂਜੇ ਤੁਹਾਡੇ ਦੇ ਨਾਲ ਮੀਟਿੰਗ ਦਾ ਦੌਰ ਲਗਾਤਾਰ ਚੱਲ ਰਿਹਾ ਉਹ ਕਿੱਥੇ ਕਿੱ데 ਗੱਲਬਾਤ ਪਹੁੰਚੀ ਹੈ ਉਹ ਇੱਕ ਜੋ ਟੋਨ ਦੀ ਗੱਲ ਕਿਉਂਕਿ 14 ਫਰਵਰੀ ਦੀ ਇੱਕ ਮੀਟਿੰਗ ਵੀ ਕੇਂਦਰ ਦੇ ਵੱਲੋਂ ਕਾਲ ਕੀਤੀ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਆ ਕਿ 12 ਫਰਵਰੀ ਨੂੰ ਜਿਹੜੀ ਮੀਟਿੰਗ ਆ ਸਾਡੇ ਨਾਲ ਕਰੋ ਸਾਨੂੰ ਇਹ ਚਿੱਠੀ ਦਾ ਕੋਈ ਜਵਾਬ ਉਹਨਾਂ ਵੱਲੋਂ ਨਹੀਂ ਆਇਆ ਉਹ ਅਸੀਂ ਵੇਟ ਕਰਦੇ ਹਾਂ ਬਾਕੀ ਰਮਿੰਦਰ ਜੀ ਇਸੇ ਤਰ੍ਹਾਂ ਹੈ ਦੇਖੋ ਦਿੱਲੀ 24 ਤਰੀਕ ਦੀ ਮੀਟਿੰਗ ਤੋਂ ਹੀ ਅਸੀਂ 12 ਫਰਵਰੀ ਦੀ ਮੀਟਿੰਗ ਦਾ ਐਲਾਨ ਕੀਤਾ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਚਿੱਠੀ ਵੀ ਲਿਖੀ ਹੈ ਉਸ ਚਿੱਠੀ ਦਾ ਹਾਲੇ ਕੋਈ ਸਾਡੇ ਕੋਲ ਰਿਸਪੌਂਸ ਨਹੀਂ ਆਇਆ ਜੁਨੀ ਦੇ ਤੱਕ ਉਸ ਚਿੱਠੀ ਦੇ ਉੱਪਰ ਕੋਈ ਆਪਣੀ ਗੱਲ ਨਹੀਂ ਕਹਿੰਦੇ 19 ਦੇ ਤੱਕ ਕੋਈ ਵੀ ਗੱਲ ਕਰਨਾ ਸਾਡੇ ਮناسب ਨਹੀਂ ਹੋਏਗੀ ਅਸੀਂ ਵੇਟ ਕਰ ਰਹੇ ਹਾਂ ਜਦੋਂ ਜਵਾਬ ਦੇਣਗੇ ਉਸ ਤੋਂ ਬਾਅਦ ਕਿਵੇਂ ਦੇਖਦੇ ਹੋ 14 ਦੀ ਮੀਟਿੰਗ ਨੂੰ ਦੇਖ ਕੇ ਤੁਹਾਨੂੰ ਕੀ ਨਜ਼ਰ ਆਉਂਦਾ ਹੈ ਕਿ ਪੋਲਿਟਿਕ ਰਿਸਪੌਂਸ ਲੱਗਦਾ ਇਹ ਜਦੋਂ ਚਿੱਠੀ ਦਾ ਜਵਾਬ ਆਊਗਾ ਬਰਾੜ ਸਾਹਿਬ ਉਦੋਂ ਹੀ ਕੋਈ ਮناسب ਟਿੱਪਣੀ ਹੋਊਗੀ ਉਸ ਤੋਂ ਪਹਿਲਾਂ ਕੋਈ ਹਲੇ ਟਿੱਪਣੀ ਮناسب ਨਹੀਂ ਹੈਗੀ ਅਸੀਂ ਉਡੀਕ 'ਚ ਅਸੀਂ 15 ਤਰੀਕ ਵੀ ਤਾਂ ਹੀ ਰੱਖਿਆ 14 ਦੀ ਮੀਟਿੰਗ ਦੇਖੂਗਾ 15 ਤਰੀਕ ਕਰਾਂਗੇ ਜਿਹੜੀ 14 ਦੀ ਮੀਟਿੰਗ ਦੇਖੋ ਉਹ ਦੋਨੇ ਫੋਰਮ ਕਰ ਰਹੇ ਆ ਤੋ ਉਹ ਉਹਦੇ ਵਿੱਚੋਂ ਕੀ ਰਿਜ਼ਲਟ ਨਿਕਲਦਾ ਹੈ ਹਾਲ ਤਾਂ ਮੀਟਿੰਗਾਂ ਦੀ ਸ਼ੁਰੂਆਤ ਹੋਈ ਆ ਮੀਟਿੰਗਾਂ ਡੈਡਲੌਕ ਹੋਈ ਨੂੰ ਕਾਫੀ ਸਮਾਂ ਹੋ ਗਿਆ ਆ ਤੋ ਮੇਰਾ ਖਿਆਲ ਆ ਭਈ ਉਹ ਮੀਟਿੰਗਾਂ ਦੇ ਵਿੱਚੋਂ ਹੁਣ ਸਰਕਾਰ ਕਿਹੜੇ ਪੱਖ ਤੇ ਬੋਲਦੀ ਆ ਉਹ ਬਾਅਦ ਵਿੱਚ ਵਿਚਾਰ ਕੀਤਾ ਜਾਣਾ ਕਿਉਂਕਿ ਅੱਜ ਅਜਨਤ ਸਿਤੀ ਤੇ ਜਾ ਕੇ ਆ ਜਦੋਂ ਮੇਰੇ ਤੋਂ ਕੰਮ ਪੁੱਛਿਆ ਬਰ ਉਸ ਤੋਂ ਬਾਅਦ ਉਹਨਾਂ ਦਾ ਮਾਹੌਲ ਤੋਂ ਫੀਲ ਆਇਆ ਕਿਉਂਕਿ ਉਹ ਕਹਿੰਦੇ ਵੀ ਅਸੀਂ ਡਿਲਵਲ ਹੋਣਾ ਦਾ ਬਿਆਨ ਕੀਤਾ ਮੇਰੀ ਤਬੀਅਤ ਠੀਕ ਨਹੀਂ ਹੈ ਮੈਂ ਮੀਟਿੰਗ ਤੇ ਨਹੀਂ ਜਾਊਂਗਾ ਜਿਹੜੀ 14 ਜੂਨ ਦੀ ਉਦਰੇ ਪਾਸੇ ਉਹ ਦੋਨੇ ਧੜੇ ਕਹਿੰਦੇ ਆ ਕਿ ਅਸੀਂ ਵਿਕਤਾ ਲਈ ਰਾਜੀ ਆਂ ਲੇਕਿਨ ਕਿਦਾਂ ਇਹਦੇ ਗਰਾੜੀ ਦੇ ਕਿਤੇ ਅੱਗੇ ਜਾ ਕੇ ਜਿਹੜਾ ਪੂਰੀ ਗੱਲ ਕੋਈ ਨਹੀਂ ਨਿਕਲ ਕੇ ਦੱਸਦਾ ਕਿ 3ਰਡੇ ਦੀ ਗੱਲ ਦਾ ਜ਼ਿਕਰ ਹੁੰਦਾ ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਦੀ ਗੱਲ ਕੀ ਉਹਨਾਂ ਸਾਨੂੰ ਕਹੀ ਨਹੀਂ ਇਸ ਕੇਮ ਵਿੱਚ ਦੇਖੋ ਜਿਹੜੀ ਚਿੱਠੀ ਵੀ ਲਿਖੀ ਹੈ ਉਹ ਚਿੱਠੀ ਅਸੀਂ ਆਲਰੇਡੀ মিডিਆ ਹਾਊਸਸ 'ਚ ਵੀ ਪਬਲਿਸ਼ ਕਰਾ ਔਰ ਉਸ ਦੇ ਵਿੱਚ ਵੀ ਬਿਲਕੁਲ ਸਿਰਫ ਦੋ ਗੱਲਾਂ ਦੇ ਉੱਪਰ ਉਹਨਾਂ ਨੇ 3ਰਡੇ ਦੇ ਉੱਪਰ ਆਪਣਾ ਵਿਚਾਰ ਕਰਕੇ ਦੱਸਣਾ ਉਹਨਾਂ ਦੇ ਤਾਲਮੇਲ ਬਣਾਉਣ ਦੇ ਲਈ ਜਿਹੜੀ ਕਮੇਟੀ ਬਣਾਉਣੀ ਹੈ ਉਸ ਮਾਮਲੇ 'ਚ ਅਸੀਂ ਆਪਣੀ ਪੋਜੀਸ਼ਨ ਉਹਨਾਂ ਨੂੰ ਸਪਸ਼ਟ ਕਰਨੀ ਆ ਕੁਝ ਵੀ ਲਪੋਅ ਅਸੀਂ ਉਹਨੂੰ ਪਾਟੜਾ ਜਦੋਂ ਲੜ ਕੀਤਾ ਉਹੋ ਵੀ ਨਹੀਂ ਸਿੱਖਿਆ ਹੋਣ ਦੀ ਲੋੜ ਪਿਆ ਨਾ ਸਾਨੂੰ ਲਪੋਅ ਰੱਖਣ ਦੀ ਕੋਈ ਕਿਸਾਨ ਲੈ ਲਾ ਜਿ ਇਹ ਇੱਕ ਦਾ ਸਵਾਲ ਬਹੁਤ ਗੰਭੀਰ ਮੁੱਦਾ ਹੈ ਅਸੀਂ ਲਪੋਅ ਕਿ ਕੀ ਕਰਨਾ ਸਾਰੀ ਗੱਲ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਉਹ ਸਾਥੀ ਸਾਰੇ ਮਾਮਲੇ ਦੇ ਵਿੱਚ ਸਾਡੀ ਚਿੱਠੀ ਦਾ ਕੋਈ ਨਾ ਕੋਈ ਹੰਧਾਰਾ ਭਰਨਗੇ ਤਾਂ ਜੋ ਚੀਜ਼ ਅੱਗੇ ਤੋਰ ਸਕੀ ਇਹ ਜਿਹੜੀ ਮੀਟਿੰਗ ਆਉਣੀ ਜਦੋਂ ਅਸੀਂ ਕਹਾਂ ਚੰਡੀਗੜ੍ਹ ਕੀ ਕਰਨੀ ਹੈ ਪਟਿਆਲਾ ਹੀ ਹੋਣੀ ਹੈ ਦੇਖੋ ਉਹ ਅਸੀਂ ਚੰਡੀਗੜ੍ਹ ਦਾ ਸੱਦਾ ਦਿੱਤਾ ਜੇਦੋਂ ਕੋਈ ਹੰਗਾਰਾ ਆਊਗਾ ਪਹਿਲਾਂ ਵੀ ਅਸੀਂ ਚਿੱਠੀ ਦੇ ਕੇ ਆਏ ਸੀ ਜਦੋਂ ਹੰਗਾਰਾ ਆਇਆ ਸੀ ਤਾਂ ਚੀਜ਼ਾਂ ਨੂੰ ਦੇਖ ਲਿਆ ਸੀ ਅਸੀਂ ਅਸੀਂ ਸਾਰੇ ਮੀਟਿੰਗ ਬਦਲੀ ਜਾ ਸਕਦੀ ਅੱਗੇ ਵੀ ਬਦਲੀ ਸੀ ਅਸੀਂ ਪਟਿਆਲੇ ਤੋਂ ਬਾਤਾਂ ਕੀਤੀ ਸੀ ਜੇ ਅਸੀਂ ਚਾਹੁੰਦੇ ਹਾਂ ਕਿ ਕਿਉਂਕਿ ਇੱਕ ਚੀਜ਼ ਜਿਹੜੀ ਸਪਸ਼ਟ ਕਰਨੀ ਚਾਹੁੰਦੇ ਹਾਂ ਮੋਗਾ ਮਹਾ ਪੰਚਾਇਤ ਚ ਜਿਹੜਾ ਰੈਜ਼ੋਲੂਸ਼ਨ ਆਇਆ ਸੀ ਉਹ ਰੈਜ਼ੋਲੂਸ਼ਨ ਅਸੀਂ ਚਾਹੁੰਦੇ ਹਾਂ ਕਿ ਡਿਸਕਸ ਹੋਵੇ ਲੋਕਾਂ ਨੂੰ ਪਾ ਨਾਮਾ ਸੀ ਨਾ ਸ੍ਰੇ ਰੈਵੋਲੂਸ਼ਨ ਦਾ ਮਗਰ ਉਹ ਰੈਵੋਲੂਸ਼ਨ ਦੀ ਡਿਸਕਸ਼ਨ ਅਸੀਂ ਕਰਮ ਹੈ ਕਿ ਹੋ ਗਏ ਉਹਦੇ ਚ ਉਹ ਰੈਵੋਲੂਸ਼ਨ ਚ ਉਸ ਨੂੰ ਅਨੁਰਚ ਕਰਨ ਕਿ ਉਸ ਨੂੰ ਹੋਰ ਅਮੀਰ ਬਣਾਉਣ ਤੋਂ ਕੀ ਕਰਦੇ ਉਸ ਤੋਂ ਬਾਅਦ ਉਹਨਾਂ ਨੇ ਕੀ ਰਿਹਾ ਸੀ ਮਾਤਾ ਜਨ ਅਧਰਕੀ 11 12 13 ਦੀ ਉਹਦੇ ਵਿੱਚ ਐਸਕੇਮ ਜਾਊਗਾ ਨਾ ਇਸ ਤਰ੍ਹਾਂ ਦੇਖੋ ਇਹ ਅਸੀਂ ਉਹਨਾਂ ਦੇ ਚਿੱਠੀ ਦਾ ਜਵਾਬ ਉਹ ਦੇਖਨੇ ਆ ਉਹ ਇਸ ਸਮੇਂ ਜਿਸ ਤਰ੍ਹਾਂ ਦੀ ਸਥਿਤੀ ਚ ਉਹਨੇ ਜੋ ਵੀ ਆਪਣਾ ਨਾਮ ਕਿਸੇ ਨੇ ਕਰਾਂਗੇ ਅਸੀਂ 26 ਤਰੀਕ ਦਾ ਪ੍ਰੋਗਰਾਮ ਇਸੇ ਸੰਨਲ ਤਾਲਮੇਲ ਮੇ ਰੂਟ ਹੋਇਆ ਸਾਰੇ ਦੇਸ਼ ਤੇ ਸਾਡਾ ਪਾਸੇ ਅੰਦਰ ਬਹੁਤ ਵੱਡੇ ਸੁਵਾਨੇ ਤੇ ਜਿਹੜਾ ਬਾਕੀ ਅੱਗੇ ਕੀ ਕਰਨਾ ਹੈ 15 ਤਰੀਕ ਨੂੰ ਅਸੀਂ ਵਿਚਾਰਾਂਗੇ ਅਸੀਂ ਦੋ ਕਾਲਜ ਦਿੱਤੀਆਂ ਨੇ 8 ਜਾਂ 9 ਤਰੀਕ ਨੂੰ ਸਾਰੇ ਦੇਸ਼ ਦੇ ਸੰਸਦ ਮੈਂਬਰਾਂ ਨੂੰ ਪੰਜਾਬ ਚ ਅਸੀਂ ਉਹਨੂੰ 9 ਤਰੀਕ ਨੂੰ ਲਾਗੂ ਕਰਾਂਗੇ ਲਗਭਗ ਤੇ 5 ਮਾਰਚ ਤੋਂ ਸਾਰੇ ਦੇਸ਼ ਦੀਆਂ ਸੁਭਾਈ ਰਾਜਧਾਨੀਆਂ ਚ ਪ੍ਰਦਰਸ਼ਨ ਹੋ ਰਹੇ ਨੇ ਪਲੱਸ ਮਹਾਪੰਚਾਇਤਾਂ ਚੱਲੀ ਰਹੀਆਂ ਹਨ 11 ਫਰਵਰੀ ਨੂੰ ਐਸਕੇਐਮ ਦੀ ਬਿਹਾਰ ਤੋਂ ਬਹੁਤ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ ਪਟਨੇ ਦੇ ਕੋਲ 11 ਫਰਵਰੀ ਨੂੰ ਬਹੁਤ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ ਉਹ ਮਹਾਪੰਚਾਇਤਾਂ ਦਾ ਦੌਰ ਵੀ ਜਾਰੀ ਰਹੂਗਾ 5 ਮਾਰਚ ਤੋਂ ਸਾਰੀਆਂ ਜਿਹੜੀਆਂ ਸੁਭਾਈ ਰਾਜਧਾਨੀਆਂ 'ਚ ਪ੍ਰਦਰਸ਼ਨ ਹੋਣੇ ਨੇ ਔਰ ਉਹ ਵਿਧਾਨ ਸਭਾਵਾਂ 'ਚ ਮਤੇ ਕੋ ਆਕੇ ਰੱਦ ਕਰਾਉਣ ਤੱਕ ਦੀ ਮੰਗ ਨੂੰ ਲੈ ਕੇ ਨੇ ਇਸ ਕਰਕੇ ਪੰਜਾਬ ਤੋਂ ਅਸੀਂ ਇਹ ਸਮਝਦੇ ਹਾਂ ਕਿ ਸਾਡੀ ਇਹ ਪੰਜਾਬ 'ਚ ਲਹਿਰ ਔਰ ਇਹ ਜਿਹੜਾ ਅਟੈਕ ਹੈ ਮੰਡੀਕਰਨ ਦੇ ਉੱਪਰ ਪੰਜਾਬ ਸਭ ਤੋਂ ਜ਼ਿਆਦਾ ਚੰਗੇ ਢੰਗ ਦਾ ਮੰਡੀਕਰਨ ਦਾ ਸਿਸਟਮ ਹੈ ਔਰ ਜੇ ਇਸ ਨੂੰ ਤੋੜਨ ਲਈ ਸਰਕਾਰ ਕੋਈ ਵੀ ਕੋਸ਼ਿਸ਼ ਕਰੂਗੀ ਅਸੀਂ ਮੋਗਰ ਰੈਲੀ ਲਿਖਿਆ ਸੀਗਾ ਸਾਡੇ ਆਬੂਆ ਨੇ ਕਿ ਜੇ ਪੰਜਾਬ ਦੀ ਮੰਡੀ ਵੱਲ ਨੂੰ ਕੋਈ ਵੀ ਝਾਕਿਆ ਤਾਂ ਅੱਖ ਕੱਢ ਦਵਾਂਗੇ ਉਸ ਹਿਸਾਬ ਨਾਲ ਅਸੀਂ ਉਸੇ ਤਰ੍ਹਾਂ ਮੈਂ ਰਿਸਪੌਂਸ ਦਵਾਂਗੇ 5 ਮਾਰਚ ਤੋਂ ਇੱਕ ਚੰਗੇ ਸੰਘਰਸ਼ ਦਾ ਵਿਗਲ ਹੈ ਜਿਹੜਾ ਉਹ ਬਚਿੰਦਾ ਹੈ ਮਿਹਰਬਾਨੀ ਧੰਨਵਾਦ ਜੀ